ਅੱਛਾ ਡਾਕਟਰ ਸਾਹਿਬ, ਕਿਹੜੇ ਕਿਹੜੇ ਪੁਆਇੰਟ ਨੇ, ਇਹ ਸਮਝਾਓਗੇ ਮਾੜਾ ਜਿਹਾ, ਕੀ ਕੀ ਪ੍ਰੋਬਲਮ, ਕੀ ਗੱਲ ਗੱਲਬਾਤ ਹੈ ਜੀ?
ਆਪਾਂ ਮੇਨ ਜਿਹੜਾ ਫੋਕਸ ਕਰ ਰਹੇ ਹਾਂ ਜੀ, ਅੱਜ ਆਪਾਂ ਫੋਕਸ ਕਰ ਰਹੇ ਹਾਂ ਜਿਨ੍ਹਾਂ ਦੀ ਇੱਕ ਲੱਤ ਦੇ ਵਿੱਚ ਦਰਦ ਜਾਂਦਾ, ਠੀਕ ਹੈ, ਜਾਂ ਜਿਹੜੀ ਮਣਕਿਆਂ ਦੇ ਨੀਚੇ ਨਸ ਦਬ ਜਾਂਦੀ ਹੈ, ਉਹਦੇ ਉੱਤੇ ਆਪਾਂ ਗੱਲ ਕਰਨ ਵਾਸਤੇ ਤੁਹਾਨੂੰ ਮਤਲਬ ਕਿ ਆਪਾਂ ਰੂਬਰੂ ਹੋਇਆਂਗੇ।
ਠੀਕ ਹੈ ਜੀ। ਅੱਛਾ। ਠੀਕ ਹੈ ਜੀ। ਜੀ।
ਮਤਲਬ ਇਹ ਉਹ ਪੁਆਇੰਟ ਨੇ ਜਿਨ੍ਹਾਂ ਨੂੰ ਡਾਕਟਰ ਮਤਲਬ ਡਾਕਟਰੀ ਭਾਸ਼ਾ ਦੇ ਵਿੱਚ ਲੰਬਰ ਸੀਰੀਜ਼ ਕਹੀ ਜਾਂਦੀ ਹੈ ਇਹ। ਮਤਲਬ ਕਿ ਲੰਬਰ ਮਣਕਿਆਂ ਦਾ ਨਾਮ ਹੈ ਇਹ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਇੱਥੋਂ ਲੈ ਕੇ ਇੱਥੇ ਤੱਕ ਜਿਹੜੇ ਮਣਕੇ ਹੁੰਦੇ ਨੇ, ਐਲ ਵਨ ਤੋਂ ਲੈ ਕੇ ਐਲ ਫਾਈਵ ਹੁੰਦਾ। ਅਤੇ ਉਸ ਤੋਂ ਬਾਅਦ ਐਸੇਕਰਮ ਜੁਆਇੰਟ ਆ ਜਾਂਦਾ, ਠੀਕ ਹੈ, ਨੀਚੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਆਪਣੀ ਨਾੜ ਦੱਬਦੀ ਹੈ ਜ਼ਿਆਦਾਤਰ, ਉਹ ਐਲ ਫਾਈਵ ਐਸ ਵਨ ਮਣਕੇ ਦੇ ਨੀਚੇ ਦੱਬਦੀ ਹੈ।
ਹਾਂਜੀ। ਨੀਚੇ ਵਾਲੇ ਦੀ।
ਹੂੰ ਇਹ ਆਹ ਦੋ ਮਣਕਿਆਂ ਦੇ ਵਿੱਚ ਨੀਚੇ ਦੱਬਦੀ ਹੈ ਜੀ।
ਠੀਕ ਹੈ ਜੀ। ਓਕੇ।
ਇੱਥੋਂ ਤਿੰਨ ਨਾੜਾਂ ਇੱਧਰ ਨੂੰ ਨਿਕਲਦੀਆਂ, ਤਿੰਨ ਐਵੇਂ ਨਿਕਲਦੀਆਂ। ਠੀਕ ਹੈ ਜੀ, ਉਹ ਇਹ ਦੋ ਮਣਕਿਆਂ ਦੇ ਵਿੱਚ ਦੱਬਦੀ ਹੈ।
ਠੀਕ ਹੈ ਜੀ।
ਆਪਾਂ ਮੇਨ ਅੱਜ ਫੋਕਸ ਇਸੀ 'ਤੇ ਕਰਨਾ ਹੈ।
ਠੀਕ ਹੈ ਜੀ।
ਠੀਕ ਹੈ ਜੀ, ਜਦੋਂ
ਇਹਦਾ ਜ਼ਿਆਦਾਤਰ ਕਾਰਨ ਕੀ ਹੁੰਦਾ, ਦਬਦੀ ਕਿਉਂ, ਵੀ ਕਾਰਨ ਕੀ ਹੋ ਜਾਂਦਾ?
ਕਾਰਨ ਸਰ ਮਤਲਬ ਕਿ ਆਪਣੇ ਦੇਖੋ, ਸਿੱਧਾ ਕਾਰਨ ਇੱਕ ਦੱਸਣਾ ਕਿਉਂ ਹੁੰਦਾ, ਜਦੋਂ ਇਹ ਜੁਆਇੰਟ ਹਿੱਲ ਜਾਂਦਾ, ਜਿਹਨੂੰ ਆਪਾਂ ਚੂਲਾ ਕਹਿੰਦੇ ਹਾਂ, ਇਹ ਮਾੜਾ ਜਿਹਾ ਵੀ ਹਿੱਲ ਜਾਂਦਾ ਨਾ, ਸੂਤ ਭਰ ਵੀ ਹਿੱਲ ਜਾਂਦਾ, ਇਹ ਆਪਣੀ ਥਾਂ ਤੋਂ ਉੱਪਰ ਜਾਂ ਨੀਚੇ ਹੁੰਦਾ ਜਦੋਂ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਓਕੇ।
ਜੇ ਤਾਂ ਉੱਪਰ ਹੁੰਦਾ, ਇਹ ਦੇਖੋ ਐਵੇਂ ਉੱਪਰ ਹੁੰਦਾ ਤਾਂ ਰੀੜ੍ਹ ਦੀ ਹੱਡੀ ਇੱਕ ਪਾਸੇ ਨੂੰ ਘੁੰਮ ਜਾਂਦੀ ਹੈ।
ਹਾਂ। ਅੱਛਾ, ਹਾਂ, ਠੀਕ ਹੈ।
ਘੁੰਮ ਗਈ ਜੀ।
ਘੁੰਮ ਗਈ, ਹਾਂ।
ਹਾਂਜੀ, ਜੇ ਦੂਜੇ ਪਾਸੇ ਨੂੰ ਉੱਪਰ ਹੋਊਗਾ ਤਾਂ ਰੀੜ੍ਹ ਦੀ ਹੱਡੀ ਉੱਧਰ ਨੂੰ ਘੁੰਮ ਜੂ।
ਉਧਰ ਨੂੰ ਘੁੰਮ ਜੂਗੀ।
ਐਵੇਂ ਦੋਏ ਪਾਸੇ ਘੁੰਮਣ ਨਾਲ ਕੀ ਹੁੰਦਾ ਜੀ, ਰੀੜ੍ਹ ਦੀ ਹੱਡੀ ਦੇ ਨੀਚੇ ਨਸ ਆ ਜਾਂਦੀ ਹੈ ਜਿਹੜੀ ਲੱਤ 'ਚ ਜਾਂਦੀ ਹੁੰਦੀ ਹੈ।
ਠੀਕ ਹੈ।
ਠੀਕ ਹੈ, ਜਦੋਂ ਹਾਂ ਜਦੋਂ ਉਹ ਦੱਬਣ ਲੱਗ ਜਾਂਦੀ ਹੈ ਜੀ, ਉਹਦੇ ਵਿੱਚ ਜਿਹੜਾ ਬਲੱਡ ਜਾਂਦਾ ਉਹ ਜਾਣਾ ਬੰਦ ਹੋ ਜਾਂਦਾ, ਹਾਂ ਘੱਟ ਜਾਂਦਾ ਹੈ ਨਾ।
ਇਸ ਕਰਕੇ। ਬੰਦ ਹੋ ਜਾਂਦਾ ਜਾਂ ਹੌਲਾ ਘਟ ਜਾਂਦਾ।
ਜਦੋਂ ਘੱਟ ਜਾਂਦਾ ਤਾਂ ਬੰਦੇ ਦੇ ਦਰਦ ਵੀ ਹੋਣ ਲੱਗ ਜਾਂਦਾ, ਕਈਆਂ ਦੀ ਲੱਤ ਸੁੱਕ ਵੀ ਜਾਂਦੀ ਹੈ, ਕਈਆਂ ਦੇ ਸੁੰਨਪਣ ਆਉਣ ਲੱਗ ਜਾਂਦਾ।
ਹਾਂ।
ਇਹੋ ਜਿਹੇ ਬਹੁਤ ਕਾਰਨ ਹੁੰਦੇ ਨੇ ਜਦੋਂ ਰੀੜ੍ਹ ਦੀ ਹੱਡੀ ਦੇ ਨੀਚੇ ਨਸ ਦੱਬਦੀ ਹੈ।
ਨਸ ਦਬਦੀ ਹੈ, ਠੀਕ ਹੈ।
ਹਾਂਜੀ ਹਾਂ।
ਇੱਕ ਡਾਕਟਰ ਸਾਹਿਬ, ਆਪਣੇ ਕੋਲੇ ਕਿਹੜੇ ਕਿਹੜੇ ਬਿਮਾਰੀ ਦਾ ਇਲਾਜ ਹੈ, ਕਿਹੜੇ ਕਿਹੜੇ ਮਰੀਜ਼ ਆਪਣੇ ਕੋਲੇ ਆਉਣ?
ਸਰ ਅਸੀਂ ਕਰਦੇ ਹਾਂ ਜ਼ਿਆਦਾਤਰ ਰੀੜ੍ਹ ਦੀ ਹੱਡੀ ਦਾ ਇਲਾਜ। ਰੀੜ੍ਹ ਦੀ ਹੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸ ਹੈ, ਜਿਵੇਂ ਸਰਵਾਈਕਲ ਦੀ ਪ੍ਰੋਬਲਮ ਹੋ ਗਈ ਕਿਸੇ ਨੂੰ ਹੈ ਨਾ, ਮੋਢਿਆਂ ਦੇ ਵਿੱਚ ਦਰਦ ਹੋ ਗਿਆ ਕਿਸੇ ਨੂੰ, ਅਤੇ ਲੱਕ ਦੇ ਵਿੱਚ ਦਰਦ ਹੋ ਗਿਆ ਜਾਂ ਲੱਤਾਂ ਦੇ ਵਿੱਚ ਦਰਦ ਆਉਣ ਲੱਗ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ।
ਠੀਕ ਹੈ, ਕਈਆਂ ਦੇ ਬਾਹਾਂ ਦੇ ਵਿੱਚ ਦਰਦ ਆਉਣ ਲੱਗ ਜਾਂਦਾ, ਸੁੰਨਪਣ ਰਹਿਣ ਲੱਗ ਜਾਂਦਾ, ਲੱਤਾਂ 'ਚ ਸੁੰਨਪਣ ਰਹਿਣ ਲੱਗ ਜਾਂਦਾ। ਇਹ ਅਸੀਂ ਸਾਰੀਆਂ ਚੀਜ਼ਾਂ ਦਾ ਇਲਾਜ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਆਪਾਂ ਖੜੇ ਪ੍ਰੋਪਰ ਐਡਰੈਸ ਦੱਸੋ, ਖੜੇ ਕਿੱਥੇ ਆਪਾਂ?
ਸਰ ਪਟਿਆਲਾ ਸਮਾਣਾ ਰੋਡ ਦੇ ਉੱਤੇ ਕਲੀਨਿਕ ਹੈ ਸਾਡਾ, ਨੇੜੇ ਸਾਡੇ ਪਸਿਆਣਾ ਪਿੰਡ ਹੈ।
ਠੀਕ ਹੈ ਜੀ।
ਪਸਿਆਣਾ ਪਿੰਡ ਤੋਂ ਪਹਿਲਾਂ ਕਲੋਨੀ ਹੈ ਗ੍ਰੀਨ ਪਾਰਕ ਕਲੋਨੀ।
ਠੀਕ ਹੈ ਜੀ।
ਪਟਿਆਲਾ ਦੇ ਵਿੱਚ ਐਂਟਰ ਹੁੰਦੇ ਸਾਰ, ਜਦੋਂ ਤੁਸੀਂ ਸਮਾਣਾ ਤੋਂ ਪਟਿਆਲਾ ਦੇ ਵਿੱਚ ਐਂਟਰ ਹੋਵੋਗੇ ਤਾਂ ਪਹਿਲਾਂ ਗ੍ਰੀਨ ਪਾਰਕ ਕਲੋਨੀ ਆਊਗੀ ਜੀ।
ਹੁੰਦੇ ਸਾਰ ਹੀ।
ਜੀ, ਪੁਲ ਟੱਪਣ ਸਾਰ, ਹਾਂਜੀ ਹਾਂ ਜੀ।
ਠੀਕ ਹੈ ਜੀ, ਆ ਪੁਲ ਜਾਂ ਟੱਪਣ ਸਾਰ। ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ ਬੀਐਸ ਹੈਲਥ ਕੇਅਰ ਦੇ। ਜਿਹੜੇ ਭੈਣ ਭਾਈ ਕਿਸੇ ਨੂੰ ਕੋਈ ਪ੍ਰੋਬਲਮ ਆ ਆਏ ਹੋਏ ਨੇ, ਅ, ਕੋਈ ਮਰੀਜ਼ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਇੱਥੇ ਆਏ ਦਾ ਕੋਈ ਫਾਇਦਾ ਹੁੰਦਾ ਜਾਂ ਨਹੀਂ, ਫਰਕ ਪੈਂਦਾ ਜਾਂ ਨਹੀਂ। ਆਜੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਜੀ?
ਸੰਗਰੂਰ ਤੋਂ ਆਏ।
ਸੰਗਰੂਰ ਤੋਂ। ਕੀ ਪ੍ਰੋਬਲਮ ਹੈ ਜੀ?
ਇਹ ਬੱਚਾ ਨਾ ਤੁਰਦਾ ਨਾ ਬੋਲਦਾ ਸੀ।
ਅੱਛਾ।
ਹਾਂਜੀ।
ਇਹ ਕਿੰਨੀ ਵਾਰੀ ਆਏ ਹੋ?
ਮੈਨੂੰ ਚਾਰ ਮਹੀਨੇ ਹੋ ਗਏ ਆਉਂਦੀ ਨੂੰ।
ਅੱਛਾ, ਫਰਕ ਪਿਆ ਕੋਈ?
ਹਾਂਜੀ, ਠੀਕ ਹੈ, ਹੁਣ ਬੋਲਣ ਵੀ ਲੱਗ ਗਿਆ, ਤੁਰਨ ਵੀ ਅੱਗੇ ਨਾਲੋਂ ਲੱਗ ਗਿਆ।
ਅੱਛਾ।
ਹਾਂਜੀ।
ਠੀਕ ਹੋ ਗਿਆ ਮਤਲਬ?
ਹਾਂਜੀ, ਫਰਕ ਪੈਣ ਲੱਗ ਗਿਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਤਾਂ ਜਲਾਲਪੁਰ ਤੋਂ ਆਈ ਹਾਂ ਜੀ, ਪਹਿਲਾ ਦਿਨ ਆਇਆ ਜੀ।
ਪਹਿਲੇ ਦਿਨ ਆਏ ਹੋ। ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਇੱਥੇ ਆਉਣਾ ਜਾਂ ਕੋਈ ਗੱਲਬਾਤ ਦਾ?
ਗੱਲਬਾਤ ਕੇ ਉਹ ਆਪਣਾ ਚਾਚਾ ਆਇਆ ਥਾ।
ਅੱਛਾ।
ਢੂਹੀ ਮੈਂ ਦਰਦ ਥਾ ਉਸਕਾ, ਕਰੇ ਫਰਕ ਹੈ।
ਚਾਚਾ ਠੀਕ ਹੋ ਕੇ ਗਿਆ ਮਤਲਬ?
ਹਾਂ, ਹਾਂਜੀ।
ਠੀਕ ਹੈ ਜੀ। ਉਹਨਾਂ ਨੇ ਤੁਹਾਨੂੰ ਭੇਜਿਆ?
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇਹਨਾਂ ਨਾਲ?
ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ ਵੈਸੇ। ਮੈਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਡਾਕਟਰ ਸਾਹਿਬ ਨੇ, ਚਾਚਾ ਜੀ ਆਇਆ ਸੀ ਮੇਰਾ, ਉਹ ਮੋਢਿਆਂ 'ਚ ਦਰਦ ਸੀ, ਉਹ ਸੰਗਰੂਰ ਜ਼ਿਲ੍ਹੇ ਤੋਂ ਆਇਆ ਸੀਗਾ।
ਹਾਂ। ਠੀਕ ਹੈ ਜੀ।
ਉਹ ਕਹਿੰਦਾ ਵੀ ਠੀਕ ਆ, ਮੇਰਾ ਜ਼ਿਲ੍ਹਾ ਤਾਂ ਪਟਿਆਲਾ ਹੀ ਆ, ਮੈਂ ਤਾਂ ਕਰਕੇ ਆਇਆ, ਮੇਰੇ ਮੋਢਿਆਂ 'ਚ ਦਰਦ ਹੁੰਦਾ ਹੈਗਾ।
ਠੀਕ ਹੈ ਜੀ।
ਮੈਂ ਕਿਹਾ ਚੱਲ ਮੈਂ ਦਿਖਾਉਂਦੇ ਹਾਂ ਡਾਕਟਰ ਸਾਹਿਬ ਨੂੰ, ਬਾਕੀ ਪਤਾ ਲੱਗ ਜੂਗਾ ਜੀ। ਅੱਜ ਪਹਿਲਾ ਹੀ ਦਿਨ ਸੀਗਾ ਜੀ।
ਪਹਿਲਾ ਦਿਨ ਸੀਗਾ, ਪਰ ਤੁਹਾਡਾ ਮਰੀਜ਼ ਮਤਲਬ ਪਹਿਲਾਂ ਠੀਕ ਹੋ ਕੇ ਗਿਆ?
ਹਾਂਜੀ ਸਰ। ਹਾਂ, ਉਹ ਕਹਿੰਦਾ ਵੀ ਮੈਂ ਠੀਕ ਆ। ਮੈਂ ਉਹਨੂੰ ਫੋਨ ਕਰਕੇ ਪੁੱਛਿਆ, ਉਹ ਕਹਿੰਦਾ ਮੈਂ ਠੀਕ ਆ, ਉੱਥੇ ਜਾਓ। ਮੈਂ ਦਵਾਈ ਬੜੀ ਲੈ ਲਈ, ਮੈਨੂੰ ਸਰਮੈਕਸਲ ਦੀ ਪ੍ਰੋਬਲਮ ਸੀਗੀ।
ਅੱਛਾ ਅੱਛਾ।
ਹਾਂ, ਫਿਰ ਮੈਂ ਡਾਕਟਰ ਨੂੰ ਮਿਲਦਾ ਹੁਣ, ਦੇਖ ਦੋ ਜੀ, ਮਸ਼ੀਨ ਤਾਂ ਲਾਤੀ ਮੇਰੇ, ਵੈਸੇ ਮਿਲਦੇ ਆ ਡਾਕਟਰ ਨੂੰ ਜੀ।
ਠੀਕ ਹੈ ਜੀ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਜੀ ਦੁੱਖ ਨਿਵਾਰਨ ਸਾਹਿਬ ਤੋਂ ਆਏ ਹਾਂ।
ਅੱਛਾ, ਕੀ ਪ੍ਰੋਬਲਮ ਹੈ ਜੀ?
ਮੈਨੂੰ ਗੋਡੇ ਦੀ ਪ੍ਰੋਬਲਮ ਹੈ ਸਰ।
ਕਿੰਨੀ ਵੀ ਵਾਰੀ ਆਏ ਹੋ?
ਮੈਂ ਦੂਜੀ ਵਾਰੀ ਆਈ ਹਾਂ।
ਫਰਕ ਪਿਆ ਤੁਸੀਂ ਪਹਿਲਾਂ?
ਹਾਂਜੀ, ਉਹ ਫਰਕ ਪਿਆ ਥੋੜ੍ਹਾ ਜਿਹਾ ਜੀ, ਅੱਜ ਤਾਂ ਅਸੀਂ ਦੂਜੀ ਵਾਰੀ ਆਏ ਹਾਂ।
ਠੀਕ ਹੈ ਜੀ, ਮੈਨੂੰ ਲੱਗਦਾ ਵੀ ਠੀਕ ਹੋ ਜਾਓਗੇ।
ਹਾਂਜੀ ਹਾਂ, ਲੱਗਦਾ ਤਾਂ ਹੈਗਾ, ਦੇਖੋ ਬਾਕੀ ਪਰਮਾਤਮਾ ਦੀ ਕਿਰਪਾ, ਉਸ ਡਾਕਟਰ ਦੀ ਕਿਰਪਾ ਹੋ ਜਾਵੇ। ਹਾਂਜੀ ਹਾਂ।
ਹਾਂਜੀ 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 ਹਾਂਜੀ। ਅੱਛਾ, ਪਤਾ ਕਿਵੇਂ ਲੱਗਿਆ ਜੀ ਡਾਕਟਰ ਸਾਹਿਬ ਨੂੰ?
ਅਸੀਂ ਫੋਨ 'ਤੇ ਮੁੰਡੇ ਨੇ ਜੀ ਐਡ ਕੱਢੀ ਸੀਗੀ।
ਠੀਕ ਹੈ ਜੀ।
ਹਾਂ, ਫੋਨ 'ਤੇ ਐਡ ਕੱਢ ਕੇ ਇਸ ਕਰਕੇ ਤਾਂ ਅਸੀਂ ਉਰੇ ਪਹੁੰਚੇ।
ਠੀਕ ਹੈ ਜੀ, ਮਤਲਬ ਆਏ ਦਾ ਫਾਇਦਾ ਹੋਇਆ।
ਹਾਂਜੀ ਹਾਂ, ਹੋਇਆ ਫਾਇਦਾ ਜੀ, ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ?
ਸੰਗਰੂਰ ਕੋਲੋਂ ਜੀ।
ਅੱਛਾ, ਕੀ ਪ੍ਰੋਬਲਮ ਹੈ ਜੀ?
ਗੋਡੇ ਦੁਖਦੇ ਤੇ ਮੇਰੇ।
ਅੱਛਾ, ਕਿੰਨੇ ਕੁ ਦੁਖਦੇ ਸੀ?
ਹਾਂ, ਬਹੁਤ ਜ਼ਿਆਦਾ ਦੁਖਦੇ ਤੇ, ਹੁਣ ਤਾਂ ਬਹੁਤ ਘ- ਲੋਟ ਨੇ, ਦਰਦ ਬਹੁਤ ਫਰਕ ਹੈ।
ਹੁਣ ਹੁਣ ਠੀਕ ਹੈ?
ਹਾਂਜੀ, ਠੀਕ ਠਾਕ, ਵਧੀਆ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆਉਣੇ ਹੋਏ ਜੀ?
ਗੋਡੇ ਦੁਖਦੇ ਆ ਜੀ, ਬਾਕੀ ਦਰਦ ਹੁੰਦਾ ਇੱਥੇ ਤੇ ਲੱਤਾਂ ਦੇ ਇੱਥੇ ਤੱਕ, ਉੱਪਰ ਤੱਕ।
ਅੱਛਾ
ਹਾਂ, ਦਰਦ ਬਹੁਤ ਹੁੰਦਾ।
ਅੱਛਾ, ਫੁੱਲ ਦਰਦ ਹੁੰਦਾ ਹੈ। ਕਿੰਨਵੀਂ ਵਾਰੀ ਆਏ ਹੋ?
ਮੈਂ ਪਹਿਲੀ ਗੱਲੀ ਆਇਆ ਜੀ।
ਪਹਿਲੀ ਵਾਰ। ਕਿਵੇਂ ਦੱਸ ਪਈ ਤੁਹਾਨੂੰ ਉਰੇ?
ਹੁਣ ਥੋੜ੍ਹਾ ਜਿਹਾ ਮਤਲਬ ਦੱਸਦਾ ਤੁਹਾਡੇ ਇਹਦੇ ਕਰੇ, ਮਤਲਬ ਉਹਦੇ ਵਿੱਚ ਜਿਹੜਾ ਹੁੰਦਾ ਤੁਹਾਡਾ ਮੋਬਾਇਲ ਦਾ, ਉਹਦੇ ਵਿੱਚ ਇਹ ਫਿਰ ਪਤਾ ਲੱਗਿਆ ਤਾ, ਇਹਨਾਂ ਨੂੰ ਇਹਨਾਂ ਨਾਲ ਫੋਨ ਕਰਿਆ।
ਮੋਬਾਈਲ ਹਾਂ, ਠੀਕ ਹੈ ਜੀ।
ਅਸੀਂ ਸਾਡੇ ਘਰਦਿਆਂ ਨੂੰ ਪ੍ਰੋਬਲਮ ਸੀਗੀ, ਇਹ ਲੱਤ 'ਚ ਦਰਦ ਹੁੰਦਾ ਸੀ ਤੇ ਹੁਣ ਉਹ ਬਿਲਕੁਲ ਲਗਭਗ ਠੀਕ ਆ, ਮਾੜਾ ਮੋਟਾ ਜੀ ਰਹਿ ਗਿਆ, ਮਤਲਬ ਪੰਜ ਛੇ ਵਾਰ ਆ ਲਏ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ, ਮਤਲਬ ਠੀਕ ਹੋ ਗਿਆ।
ਹਾਂ ਹਾਂ, ਅਸੀਂ ਤਾਂ ਫਿਰ ਇਹਨਾਂ ਨੂੰ ਲੈ ਕੇ ਆਏ, ਇੱਕ ਹੋਰ ਆ ਲੇਡੀ ਸਾਡੇ ਨਾਲ, ਉਹਨਾਂ ਨੂੰ ਵੀ ਇਹ ਪ੍ਰੋਬਲਮ ਸੀ, ਤਾਂ ਫਿਰ ਇਹ ਸਾਡੇ ਨਾਲ ਆਏ, ਕਹਿੰਦੇ ਵੀ ਜੇ ਤੁਹਾਨੂੰ, ਅਸੀਂ ਕਿਹਾ ਵੀ ਸਾਨੂੰ ਤਾਂ ਬਿਲਕੁਲ ਠੀਕ ਆ ਸੀ ਲਗਭਗ ਵੀ, ਤਾਂ ਫਿਰ ਇਹਨਾਂ ਨੂੰ ਨਾਲ ਲੈ ਕੇ ਆਏ ਅਸੀਂ।
ਠੀਕ ਹੈ। ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਚਲੋ, ਤੁਸੀਂ ਜੀ
ਅਸੀਂ ਤਾਂ ਜੀ ਘਰਦਿਆਂ ਦੇ ਢੂਹੀ 'ਚ ਦਰਦ ਹੁੰਦਾ।
ਕਿੰਨਵੀਂ ਵਾਰੀ ਆਏ ਹੋ?
ਪਹਿਲੀ ਵਾਰ ਆਏ।
ਅੱਛਾ, ਤੁਹਾਨੂੰ ਕਿਵੇਂ ਦੱਸ ਪਈ ਸੀ?
ਦਸ ਸਾਲ ਲਵੇ ਹੀ ਪਿੰਡ ਆ ਸਾਡਾ ਤਾਂ ਡਰੌਲੀ, ਆਹ ਨੇੜੇ ਹੀ ਪਿੰਡ ਆ।
ਅੱਛਾ, ਚਰਚਾ ਪੂਰੀ ਡਾਕਟਰ ਦੀ?
ਨਹੀਂ, ਚਰਚਾ ਤਾਂ ਪੂਰੀ ਆ ਜੀ। ਪਹਿਲਾਂ ਸਾਡੇ ਮੁੰਡੇ ਦੀ ਡਿਸ ਲੱਗੀ ਤੀ, ਉਹ ਠੀਕ ਹੋ ਗਿਆ।
ਹਾਂ, ਅੱਛਾ, ਮਤਲਬ ਏਰੀਏ 'ਚ ਪੂਰਾ ਨਾਮ ਬੋਲਦਾ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ, ਵਧੀਆ ਡਾਕਟਰ ਆ ਮਤਲਬ।
ਹਾਂ, ਵਧੀਆ ਜੀ।
ਚਲੋ, ਕਿਵੇਂ ਆਉਣੇ ਹੋਏ ਜੀ?
ਸਰ, ਮੇਰੀ ਇਹ ਪਿੱਠ 'ਚ ਦਰਦ ਹੈ ਬਹੁਤ, ਇੱਕ ਲੱਤ 'ਚ ਦਰਦ ਬਹੁਤ ਹੈ।
ਅੱਛਾ, ਕਿੰਨਵੀਂ ਵਾਰੀ ਆਏ ਹੋ?
ਹਾਂਜੀ, ਮੈਂ ਤੀਜੀ ਵਾਰੀ ਆ ਰਿਹਾ ਜੀ ਹੁਣ।
ਕਿਵੇਂ ਫਾਇਦਾ ਹੋਇਆ, ਕੋਈ ਫਰਕ ਪਿਆ?
ਕੁਛ ਫਰਕ ਹੈ ਜੀ ਕੁਛ।
ਅੱਛਾ, ਕਿਹਨੇ ਦੱਸ ਪਾਈ ਸੀ ਤੁਹਾਨੂੰ?
ਸਾਨੂੰ ਸਾਡੇ ਪਿੰਡ ਤੋਂ ਵੀ ਆਏ ਸੀ, ਇੱਕ ਲੇਡੀਜ਼ ਆਈ ਸੀ ਜੀ।
ਅੱਛਾ, ਉਹ ਠੀਕ ਹੋ ਕੇ ਗਏ ਨੇ?
ਹਾਂਜੀ, ਉਹ ਠੀਕ ਹੋ ਗਈ ਜੀ।
ਮਤਲਬ ਠੀਕ ਹੋ ਜਾਓਗੇ?
ਹਾਂਜੀ, ਠੀਕ, ਉਮੀਦ ਤਾਂ ਹੈ ਦੇਖੋ ਜੀ ਅੱਗੇ।
ਹਾਂਜੀ ਹਾਂਜੀ ਹਾਂਜੀ, ਚਲੋ ਵਧੀਆ ਜੀ, ਫਿਰ ਉਹ ਠੀਕ ਹੋ ਗਏ, ਤੁਸੀਂ ਵੀ ਹੋ ਜਾਓਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਮੀਦ ਤਾਂ ਹੈ ਜੀ, ਠੀਕ।
ਠੀਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕਿੱਥੋਂ ਆਏ ਹੋ ਜੀ?
ਇਹ ਆਪਾਂ ਮੁਕੇਰੀਆਂ ਹੁਸ਼ਿਆਰਪੁਰ।
ਅੱਛਾ, ਕਿਵੇਂ ਆਉਣੇ ਹੋਏ?
ਇਹ ਬੱਚੇ ਕਰਕੇ।
ਕੀ ਪ੍ਰੋਬਲਮ ਹੈ?
ਇਹ ਚੱਲਦਾ ਨਹੀਂ।
ਅੱਛਾ, ਕਿੰਨਵੀਂ ਵਾਰੀ ਆਏ ਹੋ?
ਹੁਣ ਤੇ ਸੱਤ ਅੱਠ ਮਹੀਨੇ ਹੋ ਗਏ, ਇੱਥੇ ਹੀ ਰਹਿੰਦੇ ਆਪਾਂ।
ਅੱਛਾ, ਉਰੇ ਰਹਿੰਦੇ ਤੁਸੀਂ।
ਹਾਂਜੀ, ਆਹ ਪਿੱਛੇ ਰਹਿੰਦੇ ਇੱਥੇ ਲੱਗੇ।
ਠੀਕ ਹੈ, ਫਰਕ ਪਿਆ ਕੋਈ, ਫਾਇਦਾ ਹੋਇਆ?
ਹਾਂਜੀ, ਹੁਣ ਤਾਂ ਚੱਲਣ ਲੱਗ ਪਿਆ।
ਅੱਛਾ, ਚੱਲਣ ਲੱਗ ਗਿਆ, ਮਤਲਬ ਠੀਕ ਹੋ ਗਿਆ।
ਹੋਰ। ਹਾਂਜੀ, ਕਾਫੀ ਠੀਕ ਹੋ ਗਿਆ ਹੁਣ। ਡਿੱਗਦਾ ਵਿੱਚ ਵਿੱਚ, ਕਦੀ ਕਦੀ ਡਿੱਗਦਾ ਮਤਲਬ।
ਅੱਛਾ, ਠੀਕ ਹੈ ਜੀ।
ਚੱਲਣ ਲੱਗ ਪਿਆ ਇੱਦਾਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ?
ਬੀਬੀਪੁਰ ਤੋਂ।
ਅੱਛਾ, ਕਿਵੇਂ ਕੀ ਪ੍ਰੋਬਲਮ ਹੋ ਗਈ
ਘਰ ਨੂੰ ਸਰਵਾਈਕਲ ਆ।
ਤੁਹਾਨੂੰ?
ਘਰ ਵਾਲੀ ਨੂੰ।
ਘਰ ਵਾਲੇ ਨੂੰ। ਅੱਛਾ, ਕਿੰਨੇ ਕੁ ਚਿਰ ਤੋਂ ਆ?
ਹੋ ਗਏ ਤਿੰਨ ਮਹੀਨੇ ਵਾਂਗੂ।
ਅੱਛਾ, ਆ ਮਤਲਬ ਆਉਣ ਕ- ਕਦੋਂ ਤੋਂ ਸ਼ੁਰੂ ਹੋਇਆ, ਕਿੰਨਾ ਕੁ ਚਿਰ ਬਾਈ ਪਹਿਲੀ ਵਾਰ ਆਏ ਹੋ ਕਿ ਕਿ- ਆਉਂਦਿਆਂ ਨੂੰ?
ਦੋ ਦੋ ਮਹੀਨੇ ਹੋ ਗਏ।
ਤੇ ਫਰਕ ਹੈ ਕੋਈ, ਮਤਲਬ ਫਾਇਦਾ?
ਹਾਂਜੀ, ਹੈਗਾ ਜੀ।
ਠੀਕ ਆ।
ਹੂੰ।
ਕਿੰਨੇ ਪੈਸੇ ਲੱਗਦੇ ਨੇ?
ਤਿੰਨ ਸੌ ਰੁਪਇਆ ਲੈਂਦੇ ਨੇ ਜੀ ਫੀਸ।
ਤਿੰਨ ਸੌ ਰੁਪਈਆ, ਠੀਕ ਹੈ।
ਹਾਂਜੀ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਹੋ ਗਈ?
ਮੇਰੀ ਪਿੱਠ ਦਰਦ ਹੈ ਜੀ, ਡਿਸਕ ਦੀ।
ਅੱਛਾ, ਡਿਸਕ ਦੀ। ਕਿੰਨੇ ਕੁ ਚਿਰ ਤੋਂ ਪ੍ਰੋਬਲਮ ਹੈ?
ਇਹ ਤਾਂ ਹੈ ਜੀ ਕਿੰਨੇ ਚਿਰਾਂ ਤੋਂ।
ਕਿੰਨੀ ਵਾਰੀ ਆਈ ਆ?
ਮੈਂ ਤਾਂ ਅੱਜ ਹੀ ਦੂਈ ਵਾਰੀ ਆਈ ਹਾਂ।
ਅੱਛਾ, ਫਰਕ ਪਿਆ ਕੋਈ?
ਦੇਖੋ ਹੁਣ, ਅਜੇ ਤਾਂ ਨਹੀਂ ਲੱਗਦਾ।
ਨਹੀਂ, ਪਹਿਲਾਂ ਪਹਿਲਾਂ ਆਈ ਸੀ ਉਹਦੇ ਨਾਲੋਂ ਕੁਛ ਕੁ ਠੀਕ ਲੱਗਦਾ ਜਾਂ ਨਹੀਂ?
ਹਾਂ, ਮਾਮੂਲੀ ਜਿਹਾ ਲੱਗਦਾ।
ਠੀਕ ਹੈ, ਮਤਲਬ ਠੀਕ ਹੋ ਠੀਕ ਹੋ ਜਾਏਗੀ ਮਤਲਬ।
ਹਾਂ। ਦੇਖੋ, ਮਾਲਕ ਦੀ ਮੌਜ ਹੋਈ ਤਾਂ ਹੋਈ।
ਪਤਾ ਕਿਵੇਂ ਲੱਗਿਆ ਸੀ ਵੀ ਉਰੇ ਪਹੁੰਚਣਾ ਜਾਂ ਅ, ਗੱਲਬਾਤ ਦਾ?
ਕਿਸੇ ਨੇ ਦੱਸਿਆ ਸੀ।
ਉਹ ਠੀਕ ਹੋ ਕੇ ਗਿਆ ਸੀ?
ਹਾਂ, ਠੀਕ ਹੋ ਕੇ ਗਿਆ ਸੀ।
ਜੇ ਉਹ ਠੀਕ ਹੋ ਗਿਆ ਮਤਲਬ ਹੋ ਜਾਏਗੀ ਤੂੰ ਵੀ।
ਹਾਂ, ਚਲੋ, ਹਾਂ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆਉਣੇ ਹੋਏ ਜੀ?
ਮੇਰੇ ਡਿਸਕ ਦੀ ਪ੍ਰੋਬਲਮ ਹੈ, ਸਰਵਾਈਕਲ ਆ।
ਕਿੰਨੀ ਵਾਰੀ ਆਏ ਹੋ?
ਮੈਂ ਦੂਜੀ ਵਾਰੀ ਆਈ ਹਾਂ।
ਅੱਛਾ, ਕੀ ਪ- ਫਾਇਦਾ ਹੋਇਆ ਕੋਈ ਮਾੜਾ ਮੋਟਾ?
ਹਾਂ, ਥੋੜ੍ਹਾ ਜਿਹਾ ਲੱਗ ਰਿਹਾ ਵੈਸੇ ਜਿਵੇਂ।
ਅੱਛਾ,
ਪਹਿਲਾਂ ਤਾਂ ਜ਼ਿਆਦਾ ਔਖੇ ਸੀਗੇ, ਤੁਰਿਆ ਨਹੀਂ ਜਾ ਰਿਹਾ ਹੈਗਾ।
ਪਹਿਲਾਂ ਤੁਰਿਆ ਨਹੀਂ ਜਾਂਦਾ ਸੀ, ਹੁਣ ਤੁਰ ਹੁਣ ਤੁਰਿਆ ਜਾਂਦਾ?
ਹਾਂ, ਲੱਤ 'ਚ ਦਰਦ ਹੈ ਸਾਰੀ 'ਚ।
ਹੁਣ ਹੁਣ ਤੁਰਿਆ ਜਾਂਦਾ?
ਹਾਂ, ਥੋੜ੍ਹਾ ਜਿਹਾ ਫਰਕ ਲੱਗ ਰਿਹਾ ਜੀ।
ਠੀਕ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਮੈਂ YouTube 'ਤੇ ਦੇਖਿਆ।
ਅੱਛਾ, ਠੀਕ ਹੈ ਜੀ। ਅੱਛਾ, ਬਾਕੀ
ਅਸੀਂ ਮਾਵਾਂ ਧੀਆਂ ਹੀ ਆ, ਇਹਨੇ ਹੀ ਦੱਸਿਆ ਮੈਨੂੰ।
ਅੱਛਾ ਅੱਛਾ ਅੱਛਾ। ਤੇ ਅ, ਜਿਵੇਂ ਤੁਸੀਂ ਆਏ ਹੋ, ਹੋਰ ਨਾਲ ਵੀ ਕੋਈ ਗੱਲਬਾਤ ਹੋਈ ਹੋਊਗੀ ਵੀ ਅ, ਆਪਾਂ ਉਹਨਾਂ ਪਰਾਂ ਤੋਂ ਪੁੱਛਦੇ ਹਾਂ ਵੀ ਕੀ ਕਹਿੰਦੇ ਨੇ ਡਾਕਟਰ ਸਾਹਿਬ ਬਾਰੇ ਲੋਕ।
ਹਾਂਜੀ ਹਾਂਜੀ। ਉਹ ਕਹਿੰਦੇ ਵੀ ਠੀਕ ਆ, ਟਾਈਮ ਲੱਗਦਾ ਵੀ ਜਾਣੀ ਹੋ ਜਾਂਦੇ ਆ ਸੈੱਟ।
ਅੱਛਾ, ਵੀ ਹੋ ਜਾਊਗਾ ਸੈੱਟ, ਟਾਈਮ ਲੱਗੂ ਥੋੜਾ ਜਿਹਾ, ਅਬ ਜ਼ਿਆਦਾ ਪ੍ਰੋਬਲਮ ਹੈ ਨਾ।
ਹਾਂ ਹਾਂ, ਇਹ ਸਾਨੂੰ ਜ਼ਿਆਦਾ ਪ੍ਰੋਬਲਮ ਹੈ ਨਾ।
ਹਾਂ, ਸਤਿ ਸ਼੍ਰੀ ਅਕਾਲ ਜੀ। ਕੀ ਪ੍ਰੋਬਲਮ ਹੈ ਜੀ?
ਮੇਰੇ ਜੀ ਮੋਢਾ ਦਰਦ ਹੋ ਰਿਹਾ ਵੀ ਜਦੋਂ ਐਵੇਂ ਬਾਂਹ ਪਿੱਛੇ ਕਰਦੇ ਆ ਨਾ ਵੀ ਫੇਰ ਤਕਲੀਫ਼ ਹੁੰਦੀ ਹੈ, ਊਂ ਤਾਂ ਨਹੀਂ ਹੁੰਦੀ ਹੈਗੀ।
ਅੱਛਾ ਅੱਛਾ, ਹੁਣ ਹੁਣ ਫਾਇ- ਫਾਇਦਾ ਹੈ?
ਹਾਂ। ਮੈਂ ਤਾਂ ਜੀ ਆਈ ਪਹਿਲੀ ਵਾਰੀ ਅੱਜ।
ਅੱਛਾ, ਤੁਸੀਂ ਕਿਵੇਂ ਆਏ ਸੀਗੇ, ਫਿਰ ਕਿੱਥੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਇੱਥੇ ਪਿੰਡ 'ਚ ਦੱਸਿਆ ਸੀਗਾ।
ਅੱਛਾ,
ਉਹ ਕਹਿੰਦੇ ਵੀ ਉੱਥੋਂ ਆਰਾਮ ਆ ਜਾਂਦਾ, ਕਹਿੰਦੇ ਵੀ ਉੱਥੇ ਦਿਖਾਇਓ।
ਠੀਕ ਹੈ ਜੀ,
ਇਸ ਕਰਕੇ ਅਸੀਂ ਇੱਥੇ ਆਏ ਹਾਂ।
ਠੀਕ ਹੈ। ਮਾਤਾ ਤੁਸੀਂ ਕਿਵੇਂ ਆਏ?
ਮਨ ਵੀ ਬਤਾਇਆ ਤਾਂ ਬਾਈ ਕਿਸੀ ਨੇ ਪਿੰਡ ਮਾ ਤੇ ਕਿਸੇ ਨੂੰ ਰਾਮ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਨਗਲ ਤੇ ਆਈ।
ਠੀਕ, ਨੰਗਲ ਤੋਂ।
ਹੂੰ।
ਕੀ ਪ੍ਰੋਬਲਮ ਸੀਗੀ?
ਗੋਡਾ ਆਇਆ ਤੋ ਗੋਡਾ।
ਕਿੰਨਵੀਂ ਵਾਰੀ ਆਈ ਆ?
ਦੋ ਦੂਜੀ ਵਾਰੀ ਆ।
ਅੱਛਾ, ਕਿਵੇਂ ਫਾਇਦਾ ਹੋਇਆ, ਫਰਕ ਪਿਆ?
ਮੈਂ ਮੇਰੀ ਲੱਤ ਉਹ ਲਾਗ ਨਹੀਂ ਲੱਗਦੀ ਹੈ।
ਅੱਛਾ,
ਬੈਠਿਆ ਨਹੀਂ ਜਾਂਦਾ ਯਾਨੀ ਲੱਤ ਲਾਗ ਲੱਗਦੀ।
ਠੀਕ ਹੈ। ਕਿੰਨੇ ਕੁ ਚਿਰ ਤੋਂ ਪ੍ਰੋਬਲਮ ਸੀ ਇਹ?
ਹੋ ਗਏ ਦੋ ਤਿੰਨ ਮਹੀਨੇ।
ਅੱਛਾ, ਦੋ ਤਿੰਨ ਮਹੀਨਿਆਂ ਤੋਂ।
ਹਾਂ, ਪੈਰ ਤਿਸਲ ਗਿਆ ਤਾ।
ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਬੇ, ਕਿਵੇਂ ਆਉਣੇ ਹੋਏ?
ਸਤਿ ਸ਼੍ਰੀ ਅਕਾਲ। ਮੇਰੇ ਢੂਹੀ ਦੁਖਦੀ ਹੈ ਜੀ, ਲੱਕ ਲੱਕ ਦਾ ਤੇ ਢੂਹੀ ਦੁਖਦੀ।
ਅੱਛਾ ਜੀ, ਕਿੰਨੀ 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 ਵਾਰੀ ਆਈਆਂ?
ਮੈਂ ਪਹਿਲੀ ਵਾਰੀ ਆਈ ਹਾਂ ਜੀ।
ਅੱਛਾ, ਕਿਵੇਂ ਪਤਾ ਲੱਗਿਆ ਤੈਨੂੰ?
ਮੈਨੂੰ ਤਾਂ ਮੇਰਾ ਮੁੰਡਾ ਆਇਆ ਤਾ ਪਹਿਲਾਂ, ਉਹਦੀ ਢੂਹੀ ਦੁਖਦੀ ਤੀ।
ਉਹ ਠੀਕ ਹੋ ਕੇ ਗਿਆ?
ਹਾਂਜੀ, ਠੀਕ ਹੋ ਗਈ ਆ।
ਠੀਕ ਹੈ, ਚਲੋ ਸ਼ੁਕਰ ਹੈ। ਤਾਂ ਦੋਸਤੋ ਆਪਾਂ ਖੜੇ ਹਾਂ ਜੀ ਪਟਿਆਲੇ ਦੇ ਵਿੱਚ ਬੀਐਸ ਹੈਲਥ ਕੇਅਰ ਵਾਲਿਆਂ ਦੇ ਡਾਕਟਰ ਸਾਹਿਬ ਨੇ, ਤੇ ਮੈਂ ਥੋੜਾ ਜਿਹਾ ਦੱਸ ਵੀ ਦਿੰਦਾ। ਆਹ ਮੇਨ ਰੋਡ ਆ ਗਿਆ ਜੀ, ਇੱਧਰ ਜਾ ਰਿਹਾ ਸਮਾਣੇ ਨੂੰ ਤੇ ਆਹ ਪਟਿਆਲੇ ਨੂੰ ਜਾ ਰਿਹਾ। ਇੱਥੋਂ ਮੈਂ ਕਹਿੰਦਾ ਚੌਂਕੀ ਅੱਧਾ ਕਿਲੋਮੀਟਰ ਚੌਂਕੀ ਆ ਜਿਹੜਾ ਅ, ਤਿੰਨ ਕੋਨੀ ਜੀ ਚੌਂਕੀ ਅੱਗੇ, ਤੇ ਇੱਧਰ ਜਿਹੜਾ ਅ, ਰਾਜਪੁਰੇ ਵਾਲਾ ਵੱਡਾ ਰੋਡ ਲੰਘਦਾ ਹਾਈਵੇ, ਉਹ ਇੱਥੇ ਨਾਲ ਹੀ ਆ। ਉਹ ਵੀ ਉਹ ਪੁਲ ਟੱਪਣ ਸਾਰੀ ਤੁਸੀਂ ਜਦੋਂ ਆਓਗੇ ਪਟਿਆਲੇ ਵਾਲੇ ਪਾਸੇ ਨੂੰ ਆਓਗੇ ਤਾਂ ਸੱਜੇ ਪਾਸੇ ਬੀਐਸ ਹੈਲਥ ਕੇਅਰ ਬਣਿਆ ਹੋਇਆ। ਅਗਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਕੋਈ ਡਿਸਕ 'ਚ ਪ੍ਰੋਬਲਮ ਆ, ਕੋਈ ਗੋਡਿਆਂ 'ਚ, ਮੋਢਿਆਂ 'ਚ, ਸਰੀਰ ਦੇ ਕਿਸੇ ਵੀ ਜੋੜ 'ਚ ਦਰਦ ਹੈ, ਤਾਂ ਤੁਸੀਂ ਬੀਐਸ ਹੈਲਥ ਕੇਅਰ ਦੇ ਆ ਸਕਦੇ ਹੋ। ਰਿਵਿਊ ਆਪਾਂ ਨੇ ਤੁਹਾਨੂੰ ਅ, ਜਿਹੜੇ ਚੈੱਕ ਕਰਵਾਤੇ, ਗੱਲਬਾਤ ਕਰਵਾਤੀ ਕਿ ਲੋਕ ਨੇ ਜਿਹੜੇ ਬਹੁਤ ਸਾਰੇ ਠੀਕ ਹੋ ਹੋ ਕੇ ਵੀ ਜਾਂਦੇ ਨੇ ਤੇ ਬਹੁਤ ਸਾਰੇ ਪਹਿਲੀ ਵਾਰ ਵੀ ਆਏ ਹੋਏ ਨੇ। ਤਾਂ ਦੋਸਤੋ ਨੰਬਰ ਡਾਕਟਰ ਸਾਹਿਬ ਦਾ ਦਿੱਤਾ ਪਿਆ, ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂ ਤੁਹਾਡੇ ਕਿਸੇ ਮਿੱਤਰ ਪਿਆਰੇ ਨੂੰ ਆ ਤਾਂ ਉਹਦੇ ਨਾਲ ਵੀਡੀਓ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਤੇ ਆਉਣਾ ਕਿੱਥੇ ਆਪਾਂ ਨੇ? ਆਉਣਾ ਬੀਐਸ ਹੈਲਥ ਕੇਅਰ ਦੇ।